ਪਿੰਡਾਂ ਦੇ ਸਫ਼ਰਾਂ ਦੇ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਇੱਕ ਹੋਰ ਨਵੇਂ ਪਿੰਡ ਵਿੱਚ ਜਾ ਰਹੇ ਹਾਂ, ਜਿੱਥੇ ਇਤਿਹਾਸਿਕ ਦਰਵਾਜ਼ੇ, ਇਹ ਪੁਰਾਣੇ ਦਰਵਾਜ਼ੇ ਪੁਰਾਣੀ ਸੱਭਿਅਤਾ ਨੂੰ ਦਰਸਾਉਂਦੇ ਹਨ, ਪੁਰਾਣੇ ਪੁਰਾਣੇ ਪੰਜਾਬ ਦੀ ਝਲਕ ਦਿਖਾਉਂਦੇ ਹਨ ਅਤੇ ਬੱਚਿਆਂ ਨੂੰ ਜ਼ਰੂਰ ਦਿਖਾਉਣੀ ਚਾਹੀਦੀ ਹੈ ਇਹ ਵੀਡੀਓ। ਅਲੋਪ ਹੁੰਦੇ ਘਰਾਂ ਨੂੰ ਸਾਂਭਣਾ ਵੀ ਇੱਕ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਕਿਉਂਕਿ ਇਹ ਪਿੰਡ ਦਾ ਸ਼ਿੰਗਾਰ ਹੁੰਦੇ ਹਨ, ਪੁਰਾਣੀ ਸੱਭਿਅਤਾ ਦਾ ਸ਼ਿੰਗਾਰ ਹੁੰਦੇ ਹਨ। ਧੰਨਵਾਦ ਕਰਾਂਗੇ ਇਸ ਪਰਿਵਾਰ ਨੂੰ ਦਾ, ਜਿਸ ਨੇ ਇਹ ਪੁਰਾਣੀ ਸੌਗਾਤ ਸਾਂਭੀ ਹੋਈ ਹੈ। ਜੋ ਵੀ ਕੋਈ ਲੰਘਦਾ ਹੋਊਗਾ ਰਾਹੀ ਪਾਂਧੀ, ਸਿਫਤ ਤਾਂ ਜ਼ਰੂਰ ਕਰਦਾ ਹੋਊਗਾ। ਉੱਨੀ ਸੌ ਬਹੱਤਰ ਦੇ ਵਿੱਚ ਬਣਾਈ ਹੋਈ ਇਹ ਇਮਾਰਤ ਪੁਰਾਣੇ ਬਜ਼ੁਰਗਾਂ ਦੀ ਹਾਲੇ ਤੱਕ ਸਾਂਭੀ ਹੋਈ ਹੈ। ਬਹੁਤ ਸੋਹਣੇ ਢੰਗ ਨਾਲ ਰੰਗ ਰੋਗਨ ਕਰਾ ਕੇ ਰੱਖੀ ਹੋਈ ਹੈ। ਹੋਰ ਤਾਂ ਹੋਰ ਕਿਤੋਂ ਕਣ ਵੀ ਨਹੀਂ ਲੱਗਣ ਦਿੱਤਾ। ਬੜੀ ਸੋਹਣੀ ਚੀਜ਼ ਹੈ, ਬਣਾਉਣ ਵਾਲੇ ਨੇ ਵੀ ਕਲਾਕਾਰੀ ਬੇਮਿਸਾਲ ਪੇਸ਼ ਕੀਤੀ ਹੈ। ਕਦਰ ਕਰਦੇ ਹਾਂ ਉਹਨਾਂ ਲੋਕਾਂ ਦੀ ਜਿਹੜੇ ਸ਼ਹਿਰਾਂ ਵਿੱਚ ਰਹਿ ਕੇ ਵੀ ਆਪਣੇ ਪੁਰਾਣੇ ਘਰ ਨੂੰ ਸੰਭਾਲਦੇ ਹਨ। ਬਹੁਤ ਚੰਗੀ ਗੱਲ ਹੈ, ਬੱਚਿਆਂ ਨੂੰ ਦਿਖਾਉਣ ਲਈ ਇਹ ਚੀਜ਼ਾਂ ਜ਼ਰੂਰ ਸਾਂਭਣੀਆਂ ਚਾਹੀਦੀਆਂ ਹਨ, ਕਿਉਂਕਿ ਇਹ ਸੱਭਿਅਤਾ ਦਾ ਪ੍ਰਤੀਕ ਹੈ ਅਤੇ ਹੋਰ ਤਾਂ ਹੋਰ ਇਹ ਬਜ਼ੁਰਗਾਂ ਦੀ ਯਾਦਾਂ ਵੀ ਹੁੰਦੀਆਂ ਹਨ ਅਤੇ ਆਪਾਂ ਨੂੰ ਬਹੁਤ ਕੁਝ ਸਿਖਾਉਂਦੀਆਂ ਹਨ। ਛੋਟੇ ਪਿੰਡਾਂ ਦੀਆਂ ਵੱਡੀਆਂ ਸੌਗਾਤਾਂ। ਹੁਣ ਅਗਲਾ ਦਰਵਾਜ਼ਾ, ਅਗਲਾ ਦਰਵਾਜ਼ਾ ਦੋਸਤ ਮਿੱਤਰ ਦਾ ਹੀ ਹੈ, ਜਿਹੜਾ ਉੱਨੀ ਸੌ ਤਰੇਹਠ ਜਾਂ ਬਾਹਠ ਦੇ ਵਿੱਚ ਬਣਾਇਆ ਗਿਆ। ਇਹ ਮੇਰੇ ਭਰਾ ਭਰਾ ਦਾ ਹੀ ਦਰਵਾਜ਼ਾ ਹੈ। ਬਹੁਤ ਸਾਂਭ ਸੰਭਾਲ ਕੀਤੀ ਹੈ ਇਹਦੇ ਵਿੱਚ, ਪਰ ਹੁਣ ਨੀਵਾਂ ਹੋ ਚੁੱਕਾ ਹੈ ਥੋੜ੍ਹਾ ਜਿਹਾ ਸੜਕ ਨਾਲੋਂ। ਲੱਕੜ ਦਾ ਬਾਰ, ਉੱਤੇ welcome ਲਿਖਾਉਣਾ, ਸੋਹਣੇ ਬਨੇਰੇ, ਬੜੀ ਸੋਹਣੀ ਸੌਗਾਤ ਹੁੰਦੀ ਹੈ। ਹੋਰ ਤਾਂ ਹੋਰ ਨਾਲ ਬੈਠਕ ਹੋਣੀ, ਬੈਠਕ ਦੇ ਵਿੱਚ ਚੰਗਾ ਬਜ਼ੁਰਗਾਂ ਦਾ ਵਾਸ ਹੁੰਦਾ ਸੀ। ਬਦਲਦੀ ਦੁਨੀਆ ਦੇ ਵਿੱਚ ਬਹੁਤ ਬਦਲਾਵ ਆ ਚੁੱਕੇ ਹਨ, ਪਰ ਜਿਨ੍ਹਾਂ ਨੇ ਵੀ ਇਹ ਸੌਗਾਤਾਂ ਸਾਂਭੀਆਂ ਹਨ ਉਹਨਾਂ ਦੀ ਮਿਸਾਲ ਹੈ, ਕਿਉਂਕਿ ਅੱਜ ਕੱਲ੍ਹ ਤਾਂ ਬੰਦਾ ਬੰਦੇ ਲਈ ਹੀ ਵਕਤ ਨਹੀਂ ਕੱਢ ਸਕਦਾ, ਪਰ ਇਹਨਾਂ ਨੇ ਫਿਰ ਵੀ ਰੰਗ ਕਰਾ ਕੇ ਅਤੇ ਉਹਨਾਂ ਦਾ ਸਾਂਭ ਸੰਭਾਲ ਕੀਤੀ ਹੋਈ ਹੈ। ਪੁਰਾਣੇ ਬਜ਼ੁਰਗਾਂ ਦੀਆਂ ਯਾਦਾਂ ਨੂੰ ਯਾਦ ਕਰਦੇ ਹਨ। ਪੁਰਾਣੀਆਂ ਚੀਜ਼ਾਂ ਨੂੰ ਸੰਭਾਲਣ ਲਈ ਬਹੁਤ ਹੀ ਜਿਗਰਾ ਚਾਹੀਦਾ ਹੈ। ਚਲੋ ਅੰਦਰਲੀ ਝਲਕ ਮਾਰਦੇ ਹਾਂ ਇਸ ਦਰਵਾਜ਼ੇ ਦੀ। ਵੇਖੋ, ਲੋਹੇ ਦੀਆਂ ਗਲਾਰਨਾਂ ਹਜੇ ਤੀਕਰ ਵੀ ਆਪਦੀ ਝਲਕ ਦਿਖਾ ਰਹੀਆਂ ਹਨ। ਦੀਵਿਆਂ ਦੇ ਆਲੇ, ਜੰਗਲੇ, ਬਨੇਰੇ ਬਹੁਤ ਸੋਹਣੇ ਤਰੀਕੇ ਨਾਲ ਸਾਂਭੇ ਹੋਏ ਹਨ। ਹੋਰ ਤਾਂ ਹੋਰ ਲੱਕੜ ਦਾ ਦਰਵਾਜ਼ਾ ਤਾਂ ਕਿਤੇ ਕਿਤੇ ਹੀ ਵੇਖਣ ਨੂੰ ਮਿਲਦਾ ਹੈ। ਇਹ ਭਾਰਾ ਦਰਵਾਜ਼ਾ ਅਤੇ ਕੋਕਿਆਂ ਵਾਲਾ ਹੈ।
ਨਾਲ ਬੈਠਕ, ਜਿਹਦਾ ਮੈਂ ਵਰਣਨ ਪਹਿਲਾਂ ਵੀ ਪਾ ਚੁੱਕਿਆ ਹਾਂ। ਇੱਥੇ ਪੁਰਾਣੇ ਤੋਂ ਪੁਰਾਣੇ ਬਜ਼ੁਰਗ ਬਹਿੰਦੇ ਹੋਣਗੇ ਵਿਹਲੇ ਸਮੇਂ ਦੇ ਵਿੱਚ, ਕਿਉਂਕਿ ਬਜ਼ੁਰਗਾਂ ਨੂੰ ਹਮੇਸ਼ਾ ਬੈਠਕਾਂ ਦੇ ਵਿੱਚ ਬੈਠਣਾ ਬਹੁਤ ਚੰਗਾ ਲੱਗਦਾ ਸੀ। ਆਉਣ ਵਾਲਾ ਵਕਤ ਪਤਾ ਨਹੀਂ ਕਿਹੋ ਜਿਹਾ ਆਊਗਾ। ਕੋਠੀਆਂ, ਕਾਰਾਂ ਨੇ ਦੁਨੀਆ ਬਦਲ ਦਿੱਤੀ, ਪਰ ਇਹਨਾਂ ਦੇ ਵਿੱਚ ਜੋ ਯਾਦਾਂ ਵਸਦੀਆਂ ਹਨ, ਪੁਰਾਣੀਆਂ ਬਰੀਕ ਇੱਟਾਂ ਦੀ ਉਸਾਰੀ, ਬਾਰਾਂ ਇੰਚੀ ਕੰਧਾਂ, ਹੋਰ ਤਾਂ ਹੋਰ ਬਾਰੀਆਂ ਅਲਮਾਰੀਆਂ 'ਤੇ ਵਾਧਰੇ ਬਣਾਉਣੇ ਅਤੇ ਮਿਸਤਰੀਆਂ ਦੀ ਇੱਟ ਦੀ ਕਟਾਈ ਕੀਤੀ ਹੋਈ ਹੈ, ਕੱਟ ਕੇ ਇੱਟਾਂ ਗੋਲ ਥੰਮ੍ਹ ਬਣਾਉਣੇ। ਇੱਕ ਇਹ ਇੱਕ ਬਹੁਤ ਵੱਖਰੀ ਮਿਸਾਲ ਪੈਦਾ ਕਰਦੀ ਹੈ ਪੁਰਾਣੀ ਕਲਾਕਾਰੀ ਦੀ। ਪੁਰਾਣੀ ਕਲਾਕਾਰੀ ਬੇਮਿਸਾਲ ਹੁੰਦੀ ਸੀ। ਅੱਜ ਕੱਲ੍ਹ ਉਹ ਕਲਾਕਾਰੀ ਵੇਖਣ ਨੂੰ ਨਹੀਂ ਮਿਲਦੀ, ਕਿਉਂਕਿ ਪੁਰਾਣੇ ਦਰਵਾਜ਼ੇ ਹੀ ਨਹੀਂ ਰਹੇ। ਆਹ ਇੱਕ ਹੋਰ ਪੁਰਾਣੇ ਨਮੂਨੇ ਦਾ ਦਰਵਾਜ਼ਾ ਹੈ, ਜਿਹੜਾ ਬਹੁਤ ਹੀ ਸੋਹਣੀ ਕਾਰੀਗਰੀ ਦੇ ਦੀ ਪੇਸ਼ਕਾਰੀ ਕਰਦਾ ਹੈ। ਇਸ ਦੀ ਬੈਠਕ ਦੇ ਮੂਹਰੇ ਵੀ ਬਰਾਂਡਾ ਪਾਇਆ ਹੋਇਆ ਹੈ। ਦੋ ਪਿੱਲਰਾਂ ਦੀ ਸਜਾਵਟ ਕਰਕੇ ਜੰਗਲੇ ਲਾਏ ਹੋਏ ਹਨ। ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਹੈ। ਮਾਈਗ੍ਰੇਸ਼ਨ ਤਾਂ ਪਹਿਲਾਂ ਵੀ ਹੁੰਦੀ ਸੀ। ਲੋਕ ਪਿੰਡਾਂ ਤੋਂ ਸ਼ਹਿਰਾਂ ਤੀਕਰ ਕੋਈ ਸੁਵਿਧਾ ਲੈਣ ਲਈ ਜਾਂਦਾ ਹੁੰਦਾ ਸੀ, ਪਰ ਅੱਜ ਕੱਲ੍ਹ ਪਰਦੇਸਾਂ ਨੂੰ ਜਾਣਾ ਇੱਕ ਆਮ ਜਿਹੀ ਗੱਲ ਹੋ ਗਈ ਹੈ। ਇਹ ਦਰਵਾਜ਼ੇ ਨਹੀਂ, ਕੋਠੀਆਂ ਨੂੰ ਵੀ ਤਾਲੇ ਲੱਗ ਗਏ ਹੋਏ ਹਨ, ਕਿਉਂਕਿ ਜਵਾਕ ਬਾਹਰ ਪੜ੍ਹਨ ਜਾਂਦੇ ਹਨ, ਕਈ ਕਈ ਸਾਲ ਉੱਥੇ ਸੈਟਲ ਹੋਣ ਵਾਸਤੇ ਲੱਗ ਜਾਂਦੇ ਹਨ। ਪਰ ਜੋ ਚੀਜ਼ਾਂ ਇੱਥੇ ਹਨ, ਉਹ ਦਿਨੋਂ ਦਿਨ ਖੰਡਰ ਹੁੰਦੀਆਂ ਤੁਰੀਆਂ ਜਾਂਦੀਆਂ ਹਨ, ਜਿਹਦੀ ਐਗਜ਼ਾਮਪਲ ਅਸੀਂ ਅਗਾਂਹ ਦਿਖਾਵਾਂਗੇ। ਪਰ ਜੇ ਇਹਦੀ ਕਲਾਕਾਰੀ ਦੀ ਜਾਂ ਸੋਹਣੇਪਨ ਦੀ ਸਿਫਤ ਕਰੀਏ ਤਾਂ ਮਿਸਤਰੀ ਦੇ ਉਸਾਰੀ ਦੀ ਸਿਫਤ ਕਰੀਏ ਤਾਂ ਕਿਸੇ ਤੋਂ ਘੱਟ ਨਹੀਂ। ਕਰਨੀ ਵੀ ਚਾਹੀਦੀ ਹੈ। ਬਿਨਾਂ ਪਲਾਸਟਰ ਕੀਤਿਆਂ ਐਡਾ ਸੋਹਣਾ ਦਰਵਾਜ਼ਾ ਉਸਾਰ ਦੇਣਾ ਤਾਂ ਬੜੀ ਕਮਾਲ ਦੀ ਚੀਜ਼ ਹੈ। ਇੱਕ ਇੱਕ ਇੱਟ ਆਪਣੀ ਪੇਸ਼ਕਾਰੀ ਕਰ ਰਹੀ ਹੈ। ਹੋਰ ਤਾਂ ਹੋਰ ਦਰਵਾ ਪਿੱਲਰਾਂ ਦੇਖੋ, ਕੌਲਿਆਂ ਦੇ ਗੋਲਾਈ ਦੇਖੋ, ਦੀਵਿਆਂ ਦੇ ਆਲੇ। ਜੇ ਖੰਡਰ ਦੀ ਗੱਲ ਕਰੀਏ ਤਾਂ ਇੱਕ ਆਹ ਘਰ ਹੈ ਜਿਹੜਾ ਦਿਨੋਂ ਦਿਨ ਖੰਡਰ ਹੁੰਦਾ ਤੁਰਿਆ ਜਾ ਰਿਹਾ ਹੈ। ਇਹ ਮਾਈਗ੍ਰੇਸ਼ਨ ਦਾ ਵੱਡਾ ਕਾਰਨ ਹੈ, ਜਿਹਦੀ ਉਦਾਹਰਣ ਮੈਂ ਤੁਹਾਨੂੰ ਪਿੱਛੇ ਦੇ ਚੁੱਕਿਆ ਹਾਂ। ਬਾਕੀ ਆਹ ਪਿੰਡ ਦੇ ਵਿੱਚ ਖੂਹ ਸੀ, ਮੈਂ ਆਖਿਆ ਚਲੋ ਜਾਂਦੇ ਜਾਂਦੇ ਇਹਦੀ ਵੀ ਵੀਡੀਓ ਬਣਾ ਲਈਏ। ਖੂਹ ਸਾਂਭਿਆ ਤਾਂ ਬਹੁਤ ਹੈ, ਪਰ ਇਹਦੇ 'ਤੇ ਬੇਰੀ ਅਤੇ ਦਰੱਖਤ ਉੱਗਣ ਕਾਰਨ ਸਫਾਈ ਨਹੀਂ ਹੋ ਰਹੀ, ਕੰਡਿਆਂ ਵਾਲੀ ਬੇਰੀ ਹੈ।
ਢੱਕ ਕੇ ਰੱਖਿਆ ਹੋਇਆ ਹੈ, ਸਫਾਈ ਹੋਈ ਹੋਈ ਹੈ। ਹੋਰ ਤਾਂ ਹੋਰ ਪੁਰਾਣੀ ਪੁਲੀ ਪਾਣੀ ਕੱਢਣ ਨੂੰ ਹਜੇ ਵੀ ਮੌਜੂਦ ਹੈ। ਬਹੁਤ ਹੀ ਪੁਰਾਣੇ ਜ਼ਮਾਨੇ ਦੇ ਵਿੱਚ ਇੱਥੋਂ ਪਾਣੀ ਵੀ ਭਰਦੇ ਹੋਣਗੇ, ਬੜੀਆਂ ਰੌਣਕਾਂ ਰਹੀਆਂ ਹੋਣਗੀਆਂ। ਪੱਤੀਆਂ ਦੇ ਹਿਸਾਬ ਨਾਲ ਖੂਹ ਵੰਡੇ ਜਾਂਦੇ ਹੁੰਦੇ ਸੀ ਅਤੇ ਖੂਹ ਤੋਂ ਪਾਣੀ ਪੀਤਾ ਇੱਕ ਮਠਿਆਸ ਰਸ ਭਰਿਆ ਜ਼ਿੰਦਗੀ ਹੁੰਦੀ ਸੀ। ਹੋਰ ਤਾਂ ਹੋਰ ਲੋਕ ਇੱਥੇ ਆ ਕੇ ਦੁੱਖ ਵੀ ਸਾਂਝਾ ਕਰ ਲੈਂਦੇ ਸੀ। ਪੁਰਾਣੇ ਜ਼ਮਾਨੇ ਦੀਆਂ ਚੀਜ਼ਾਂ ਬੱਚਿਆਂ ਨੂੰ ਲਾਈਵ ਦਿਖਾਈਆਂ ਜਾਣ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਕਿਤਾਬਾਂ ਦੇ ਵਿੱਚ ਤਾਂ ਉਹ ਰੋਜ਼ ਹੀ ਪੜ੍ਹਦੇ ਹਨ, ਸਕੂਲਾਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਤਾਂ ਆਮ ਹੀ ਦੱਸੀਆਂ ਜਾਂਦੀਆਂ ਹਨ। ਵੀਡੀਓ ਦੇਖਣ ਲਈ ਧੰਨਵਾਦ। ਲਾਈਕ, ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ।